ਪੰਜਾਬ ਦੇ ਵਿੱਚ ਅੱਜ ਜੋ ਕੁਛ ਹੋ ਰਿਹਾ ਹੈ, ਉਹ ਆਪਾਂ ਸਾਰੇ ਵੇਖ ਰਹੇ ਹਾਂ। ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਵਾਪਰਨਾ ਹੈ, ਕੀ ਭਾਈ ਅੰਮ੍ਰਿਤਪਾਲ ਸਿੰਘ ਸਰਕਾਰ ਬਣਾਉਣਗੇ ਦੋ ਹਜ਼ਾਰ ਸਤਾਈ ਦੇ ਵਿੱਚ? ਬੜੀਆਂ ਜਿਹੜੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਨੇ, ਉਹ ਸਾਹਮਣੇ ਆ ਰਹੀਆਂ ਨੇ। ਆਪਾਂ ਬੇਨਤੀਆਂ ਨੂੰ ਸਾਂਝਾ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਸੋ ਆਪਾਂ ਨਾਲੋਂ ਨਾਲ ਸਾਰੀਆਂ ਬੇਨਤੀਆਂ ਨੂੰ ਸਾਂਝਾ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਗੁਰੂ ਦੀ ਰਹਿਮਤ ਹੋਈ ਤੇ ਸਾਧ ਸੰਗਤ ਖਾਲਸਾ ਸਰਕਾਰ ਜਿਹੜੀ ਹੈ ਉਹ ਜ਼ਰੂਰ ਬਣੇਗੀ। ਦੋ ਹਜ਼ਾਰ ਸਤਾਈ ਦੇ ਵਿੱਚ ਹੀ ਖਾਲਸਾ ਸਰਕਾਰ ਜਿਹੜੀ ਹੈ ਬਣੇਗੀ, ਸੰਗਤ ਦੀ ਜੇਕਰ ਸਹਿ ਸਹਿਮਤੀ ਮਿਲੀ, ਸੰਗਤ ਦਾ ਰਜਮਾ ਪਿਆਰ ਮਿਲਿਆ, ਜਿਸ ਤਰ੍ਹਾਂ ਕਿ ਦੋ ਹਜ਼ਾਰ ਬਾਈ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਿਆ ਸੀ। ਖਰੇ ਲੋਕਾਂ ਦੀਆਂ ਉਮੀਦਾਂ ਤੇ ਉਤਰਨਾ, ਲੋਕਾਂ ਨੂੰ ਬਣ ਕੇ ਦਿਖਾਉਣਾ, ਉਹਨਾਂ ਲਈ ਕੁਝ ਕਰਨਾ, ਸਾਧ ਸੰਗਤ ਇਹਨਾਂ ਨੇ ਬੜੇ ਵਾਅਦੇ ਕੀਤੇ ਜੋ ਕਿ ਪੂਰੇ ਨਹੀਂ ਹੋਏ। ਚਲੋ ਆਪੋ ਆਪਣੀ ਸੋਚਾਂ ਹੁੰਦੀਆਂ ਨੇ, ਪਰ ਜੋ ਕਿਹਾ ਸੀ ਉਹ ਕਰਨਾ ਚਾਹੀਦਾ ਸੀ, ਬਲਕਿ ਉਹ ਤੋਂ ਵੱਧ ਕੇ ਕਰਨਾ ਚਾਹੀਦਾ ਸੀ ਲੋਕਾਂ ਦਾ ਵੀ ਭਾਈ ਲੋਕਾਂ ਨੂੰ ਤਕਲੀਫ ਨਾ ਹੋਵੇ। ਇਹਨਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ, ਪਰ ਅੱਜ ਜੋ ਕੁਛ ਹੋ ਰਿਹਾ, ਨੀਤੀਆਂ ਵਰਤੀਆਂ ਜਾ ਰਹੀਆਂ ਨੇ, ਇਹ ਬਹੁਤ ਮਾੜਾ ਹੋ ਰਿਹਾ। ਇਹ ਚੀਜ਼ਾਂ ਲੈ ਡੁੱਬਣਗੀਆਂ। ਜੇ ਲੈਂਡ ਪੂਲਿੰਗ ਮਾਮਲਾ ਹੋ ਗਿਆ, ਧਰਨੇ ਚੁਕਾਉਣ ਦਾ ਮਾਮਲਾ ਹੋ ਗਿਆ, ਕਿੰਨੇ ਮਾਮਲੇ ਹੋ ਗਏ, ਟਰਾਲੀਆਂ ਦੇ ਮਾਮਲੇ ਹੋ ਗਏ ਤੇ ਹੋਰ ਕਿੰਨੀਆਂ ਚੀਜ਼ਾਂ ਹੋ ਗਈਆਂ ਜਿਹੜੀਆਂ ਸਾਡੇ ਕਿਸਾਨ ਵੀਰਾਂ ਨਾਲ ਜਾਂ ਕਿਸੇ ਹੋਰ ਨਾਲ ਇਹ ਕੰਮ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਹੁਣ ਕਈ ਲੋਕ ਜਿਹੜੇ ਕਹਿੰਦੇ ਨੇ ਜੀ, ਮੈਂ ਕਈ ਭੁੱਲੜ ਸਿੱਖ ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਦਾ ਇਹੋ ਜਿਹਾ ਰਾਜ ਸੀ ਜਿਹੋ ਜਿਹਾ ਅੱਜ ਭਗਵੰਤ ਮਾਨ ਦਾ ਰਾਜ ਹੈ। ਮੈਂ ਕਿਹਾ ਜੀ ਅੱਛਾ, ਤੇ ਜਿਹੜੀਆਂ ਕਿਤਾਬਾਂ ਦੇ ਵਿੱਚ ਕਹਾਣੀਆਂ ਲਿਖੀਆਂ ਹੋਈਆਂ ਨੇ, ਜਿਹੜਾ ਐਡਾ ਇਤਿਹਾਸ ਪਿਆ ਹੈ, ਕਦੇ ਉਹਨਾਂ ਵਿੱਚ ਵੇਖਿਆ ਤੁਸੀਂ ਵੀ ਇੱਦਾਂ ਦੀ ਨੀਤੀ ਲਿਆ ਕੇ ਉਹਨੇ ਲੋਕਾਂ 'ਤੇ ਕਦੇ ਡਾਂਗ ਫੇਰੀ ਹੋਵੇ? ਕਹਿੰਦੇ ਨਾ ਜੀ। ਮੈਂ ਕਿਹਾ ਫੇਰ ਕਹਿੰਦੇ ਕਿਉਂ ਅਸੀਂ ਕਿਸੇ ਨੂੰ ਜਿਹੜਾ ਐਡਾ ਵੱਡਾ ਕੰਪੈਰੀਜ਼ਨ ਕਰ ਰਹੇ ਹਾਂ ਵੀ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਕਿੱਥੇ, ਉਹਨਾਂ ਦਾ ਪੈਰਾਂ ਦੀ ਧੂੜ ਵਰਗੇ ਵੀ ਨਹੀਂ ਹੈਗੇ ਅਸੀਂ, ਜਾਂ ਕੋਈ ਵੀ ਲਾ ਲਓ, ਕੋਈ ਵੀ ਨਹੀਂ ਹੈਗਾ। ਜਿਹੜੀ ਨੀਤੀ ਉਹਨਾਂ ਨੇ ਅਪਣਾਈ, ਜਿਹੜੇ ਰਾਜ ਭਾਗ ਦੇ ਲਈ ਉਹਨਾਂ ਨੇ ਤਿਆਰ ਕੀਤਾ, ਉਹਨਾਂ ਨੇ ਰਾਜ ਜਿਹੜਾ ਹੈ ਚਲਾਇਆ, ਉਹਦੇ ਰਾਜ ਵਰਗਾ ਅਸੀਂ ਰੀਸ ਨਹੀਂ ਕਰ ਸਕਦੇ। ਅਸੀਂ ਤਾਂ ਉਹਨਾਂ ਦਾ ਸਿੱਕੇ ਤੱਕ ਜਲਾ ਦਿੱਤੇ। ਸਾਡਾ ਜਿਹੜਾ ਹੈ ਉਦੋਂ ਕਰੰਸੀ ਬਹੁਤ ਉੱਪਰ ਸੀ, ਇੰਗਲੈਂਡ ਦੇ ਵਿੱਚ ਸਾਡੀ ਕਰੰਸੀ ਜਿਹੜੀ ਹੈ ਸਭ ਤੋਂ ਉੱਪਰ ਸੀ, ਪਰ ਅੱਜ ਅਸੀਂ ਸਭ ਤੋਂ ਨੀਵੇਂ ਹਾਂ। ਇਹ ਗੱਲ ਸੋਚੋ, ਇਹ ਚੀਜ਼ਾਂ ਥੋੜ੍ਹੀ ਹੁੰਦੀਆਂ ਨੇ। ਸੋ ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਜੇਕਰ ਖਾਲਸੇ ਦੀ ਸਰਕਾਰ ਆਵੇ ਤਾਂ ਕੁਝ ਸੁਧਾਰ ਹੋਵੇ ਮਾੜਾ ਮੋਟਾ। ਤੁਸੀਂ ਵੇਖਿਆ ਹੋਏਗਾ, ਹੁਣ ਦੇਖੋ ਆਪਾਂ ਸੋਚੀਏ, ਕਾਵੜੀਏ ਜਾਂਦੇ ਨੇ ਨਾ, ਚਲੋ ਸਾਡਾ ਕੋਈ ਉਹਨਾਂ ਨਾਲ ਪਰਸਨਲ ਰੌਲਾ ਨਹੀਂ, ਚਲੋ ਉਹ ਆਪਣੀ ਯਾਤਰਾ ਕਰ ਰਹੇ ਨੇ, ਬੜੀ ਚੰਗੀ ਗੱਲ ਹੈ, ਸਾਨੂੰ ਮੌਕਾ ਮਿਲਦਾ, ਅਸੀਂ ਵੀ ਜਿੱਥੇ ਵੀ ਭਾਈ ਹੁੰਦਾ ਸੇਵਾ ਕਰਦੇ ਜਿੰਨੇ ਕੁ ਜੋਗੇ ਹੈਗੇ। ਪਰ ਦੇਖੋ, ਇਹ ਮਾਮਲਾ ਸ਼ਾਇਦ ਯੂਪੀ ਦਾ ਸੀ, ਜਿੱਥੇ ਕਿ ਇੱਕ ਫੌਜ ਦੇ ਨੌਜਵਾਨ ਨੂੰ ਉਹਨਾਂ ਨੇ ਕੁੱਟਿਆ, ਗੱਡੀ ਗੁੱਡੀ ਭੰਨ ਦਿੱਤੀ, ਸਾਰਾ ਕੁਝ ਉਹਨਾਂ ਨੇ ਕੀਤਾ ਤੇ ਠੀਕ ਅੱਧੇ ਘੰਟੇ ਬਾਅਦ ਉਹਨਾਂ ਦਾ ਸਮਝੌਤਾ ਹੋ ਗਿਆ, ਉਹਨਾਂ ਨੇ ਜ਼ਮਾਨਤ ਕਰਾ ਲਈ। ਤੇ ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਨੇ, ਜਿਨ੍ਹਾਂ ਨੇ ਜਾ ਕੇ ਥਾਣੇ ਤੇ ਕੇਵਲ ਕੋਈ ਮਾਰ ਕੁਟਾਈ ਜਾਂ ਕੁਛ ਇੱਦਾਂ ਦਾ ਮਾਮਲਾ ਨਹੀਂ ਕੀਤਾ, ਜਾ ਕੇ ਆਪਣੀ ਗ੍ਰਿਫਤਾਰੀ ਦੇਣ ਗਏ ਨੇ, ਪੁਲਿਸ ਦੇ ਨਾਲ ਮਾੜੀ ਮੋਟੀ ਝੜਪ ਹੋਈ ਹੈ, ਉਹਨਾਂ ਤੇ ਐਨ ਐਸ ਏ ਲਾ ਦਿੱਤੀ। ਦੇਖੋ ਫਰਕ, ਦੇਖੋ ਫਰਕ ਸਾਫ਼ ਹੈ। ਤੇ ਜਿੱਥੇ ਕੁਝ ਵੀ ਹੁੰਦਾ ਹੈ, ਬਾਬੇ ਨੂੰ, ਸਰਸੇ ਵਾਲੇ ਨੂੰ ਪੈਰੋਲਾਂ ਦਿੱਤੀਆਂ ਜਾਂਦੀਆਂ ਨੇ, ਪਰ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਸਜ਼ਾਵਾਂ ਵੀ ਪੂਰੀਆਂ ਕਰ ਗਏ, ਉਹਨਾਂ ਨੂੰ ਛੱਡਿਆ ਨਹੀਂ ਜਾਂਦਾ, ਰਿਹਾ ਨਹੀਂ ਕੀਤਾ ਜਾਂਦਾ। ਦੇਖੋ ਜੀ, ਇਹ ਕਿੱਦਾਂ ਦੀ ਨੀਤੀ ਹੈ ਜੀ? ਭਾਰਤ ਦਾ ਸੰਵਿਧਾਨ, ਭਾਰਤ ਦੀਆਂ ਧਾਰਾਵਾਂ ਸਾ ਸਿੱਖਾਂ ਲਈ ਜਿਹੜੀਆਂ ਨੇ ਅਲੱਗ ਹੋ ਜਾਂਦੀਆਂ ਨੇ, ਕਿਉਂ? ਇੱਥੇ ਕਿਉਂ ਗੱਲ ਹੋ ਜਾਂਦੀ ਹੈ? ਹੁਣ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਮਾਨ ਸਾਡੇ ਵਾਲੇ ਵੀ ਨਹੀਂ ਹੈਗੇ ਸਾਧ ਸੰਗਤ, ਜਿਨ੍ਹਾਂ ਤੋਂ ਇਹ ਲੋਕਾਂ ਨੂੰ ਕੁਝ ਨਹੀਂ ਮਿਲਦਾ, ਉਹਨਾਂ ਲੋਕਾਂ ਨੂੰ ਜਾ ਕੇ ਇਹ ਸੰਭਾਲਦੇ ਨੇ, ਪਰ ਆਪਣਿਆਂ ਦੀ ਬਾਂਹ ਇਹ ਵੀ ਨਹੀਂ ਫੜਦੇ, ਆਪਣਿਆਂ ਨੂੰ ਇਹ ਵੀ ਨਹੀਂ ਕੁਛ ਉਹ ਕਰਦੇ ਪਤੀਜਦੇ। ਤੇ ਸਾਧ ਸੰਗਤ ਦੇਖੋ, ਕਿੱਡੇ ਵੱਡੇ ਜਿਹੜੇ ਨੇ ਕਾਰਨਾਮੇ ਹੋਏ, ਕਿੱਡੀਆਂ ਵੱਡੀਆਂ ਜਿਹੜੀਆਂ ਸਾਡੇ ਨਾਲ ਟ੍ਰੈਜਡੀਆਂ ਹੋਈਆਂ, ਪਰ ਆਖਰਕਾਰ ਸਾਡੇ ਵਾਲੀ ਕੌਮ ਜਿਹੜੀ ਹੈ ਲੰਗਰ ਲਾਉਣ ਤੱਕ ਹੀ ਸੀਮਤ ਰਹਿ ਗਈ। ਜਿੱਥੇ ਦੇਖੋ ਲਾ ਦਿਓ ਲੰਗਰ, ਪਰ ਆਪਣਿਆਂ ਦੀ ਬਾਂਹ ਇਹ ਲੋਕ ਨਹੀਂ ਫੜਦੇ। ਆਪਣੇ ਵਾਲੇ ਨੂੰ ਗ੍ਰੰਥੀ ਸਿੰਘ ਹੈ ਕੋਈ ਵਿਚਾਰਾ ਇਲਾਜ ਕਰਾਉਣ ਦੇ ਲਈ ਭੱਜ ਰਿਹਾ, ਕਿਸੇ ਦੀ ਧੀ ਬਿਮਾਰ ਹੈ, ਕਿਸੇ ਦੀ ਭੈਣ ਬਿਮਾਰ ਹੈ, ਕੋਈ ਕੁਝ ਹੈ, ਕਮਾਉਣ ਵਾਲਾ ਇਕੱਲਾ ਹੈ। ਗ੍ਰੰਥੀ ਸਿੰਘ ਨੂੰ ਅਸੀਂ ਕਿੰਨਾ ਦਿੰਦੇ ਹਾਂ? ਚਾਰ ਹਜ਼ਾਰ, ਪੰਤਾਲੀ ਸੌ, ਵੱਧ ਤੋਂ ਵੱਧ ਪੰਜ ਹਜ਼ਾਰ, ਤੇ ਗ੍ਰੰਥੀ ਸਿੰਘ ਉਹਦੇ ਵਿੱਚ ਡਾਲੀ ਵੀ ਕਰਕੇ ਲਿਆਵੇ। ਦੇਖੋ ਜੀ, ਅਸੀਂ ਸੀਰੀ ਰੱਖਿਆ ਹੋਇਆ, ਸੀਰੀ ਵੀ ਨਹੀਂ, ਸੀਰੀ ਸਾਂਝੀ ਵੀ ਨਹੀਂ ਅੱਜ ਕੱਲ੍ਹ ਇੰਨੇ ਪੈਸੇ ਲੈਂਦਾ, ਉਹਨੂੰ ਵੀ ਲੱਖ ਸਵਾ ਲੱਖ ਰੁਪਈਆ ਅਸੀਂ ਸਾਲ ਦਾ ਦਿੰਦੇ ਹਾਂ। ਪਰ ਜੇ ਹੁਣ ਪੰਜ ਪੰਜ ਕਰਕੇ ਅਸੀਂ ਗਿਣੀਏ ਕਿ ਗ੍ਰੰਥੀ ਸਿੰਘ ਦਾ ਕਿੰਨਾ ਕੁ ਬਣ ਗਿਆ ਜੀ? ਸੋਚੋ ਸਾਧ ਸੰਗਤ, ਕੀ ਇੰਨੇ ਨਾਲ ਗੁਜ਼ਾਰਾ ਹੋ ਜਾਏਗਾ? ਕੀ ਉਹਨੂੰ ਕੱਪੜਾ ਲੀੜਾ ਪਹਿਨਣ ਦੇ ਲਈ ਨਹੀਂ ਚਾਹੀਦਾ? ਬਾਬਾ ਤੂੰ ਕੀ ਕਰਨੇ ਆ ਇੰਨੇ ਪੈਸੇ ਭਾਈ? ਕਹਿੰਦੇ ਤੁਸੀਂ ਕੀ ਕਰਨੇ ਆ ਭਾਈ? ਜੇ ਮੋੜ ਕੇ ਸਵਾਲ ਕਰੇ ਵੀ ਇੰਨੇ ਪੈਸੇ ਤੁਸੀਂ ਕੀ ਕਰਨੇ ਆ? ਨਹੀਂ ਜੀ, ਸਾਡੇ ਤਾਂ ਬੱਚੇ ਆ ਜੀ, ਕਬੀਲਦਾਰੀਆਂ ਨੇ, ਹੋਰ ਹੈ, ਬੜਾ ਅੱਛਾ ਪਰਿਵਾਰ ਹੈ। ਸਾਧ ਸੰਗਤ, ਮੈਂ ਇਹ ਨਹੀਂ ਕਹਿ ਰਿਹਾ ਵੀ ਆਪਾਂ ਕੁਝ ਨਾ ਕਰੀਏ, ਕਰੋ, ਪਰ ਆਪਣਿਆਂ ਦੀ ਬਾਂਹ ਵੀ ਤਾਂ ਫੜੋ। ਜਿਹੜੇ ਲੋਕ ਮਜਬੂਰ ਹੋ ਗਏ ਉਹਨਾਂ ਦੀਆਂ ਬਾਹਾਂ ਤੇ ਫੜੋ। ਅਸੀਂ ਦੂਸਰਿਆਂ ਨੂੰ ਲੰਗਰ ਛਕਾਈ ਜਾ ਰਹੇ ਹਾਂ, ਪਰ ਆਪਣਿਆਂ ਦੀਆਂ ਜਿਹੜੀਆਂ ਨੇ ਅਸੀਂ ਮਜਬੂਰੀਆਂ ਨੂੰ ਨਹੀਂ ਦੇਖ ਰਹੇ। ਇਹਨਾਂ ਚੀਜ਼ਾਂ ਵੱਲ ਧਿਆਨ ਕਰੀਏ। ਜੇਕਰ ਖਾਲਸਾ ਸਰਕਾਰ ਆਏਗੀ ਤਾਂ ਸ਼ਾਇਦ ਇਹਨਾਂ ਚੀਜ਼ਾਂ ਵੱਲ ਸਾਡਾ ਧਿਆਨ ਹੋ ਜਾਏ, ਇਹਨਾਂ ਚੀਜ਼ਾਂ ਵੱਲ ਸਾਨੂੰ ਜਿਹੜਾ ਹੈ ਉਹ ਥੋੜ੍ਹਾ ਬਹੁਤਾ ਸੋਚਣ ਦਾ ਮੌਕਾ ਮਿਲ ਜਾਏ, ਸਾਡੇ ਵਰਗਿਆਂ ਦਾ ਕੁਝ ਭਲਾ ਹੋ ਜਾਏ। ਸਭ ਤੋਂ ਮਸ਼ਹੂਰ ਜਿਹੜਾ ਸ਼ੋਅ ਹੈ ਸਿਪਸ਼ਨ, ਉਹਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਅਗਲਾ ਮੁੱਖ ਮੰਤਰੀ ਜਿਹੜਾ ਹੈ ਪੇਸ਼ ਕਰ ਦਿੱਤਾ ਟੀਵੀ ਸ਼ੋਅ ਦੇ ਵਿੱਚ।
ਉਹਨਾਂ ਨੇ ਆਖਿਆ ਕਿ ਭਾਈ ਅਗਲੇ ਮੁੱਖ ਮੰਤਰੀ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ, ਬਹੁਮਤ ਦੇ ਨਾਲ ਇਹ ਸਰਕਾਰ ਬਣੇਗੀ। ਹੁਣ ਕਈ ਲੋਕ ਸਾਡੇ ਕਹਿੰਦੇ ਜੀ ਬਿਲਕੁਲ ਸਰਕਾਰ ਬਣੇ, ਪਰ ਹੁਣ ਕਈ ਲੋਕ ਕਹਿੰਦੇ ਨਹੀਂ ਜੀ ਸਰਕਾਰ ਤਾਂ ਫਲਾਨਿਆਂ ਦੀ ਬਣੇਗੀ ਜੀ, ਉਹਨਾਂ ਦੀ ਬਣੇਗੀ। ਲੋਕਾਂ ਨੇ ਸ਼ਰਤਾਂ ਲਗਾ ਰੱਖੀਆਂ ਨੇ, ਸਰਕਾਰ ਉਹਨਾਂ ਦੀ ਬਣੇਗੀ ਜੀ, ਉਹਨਾਂ ਦੀ ਬਣੇਗੀ, ਉਹ ਬਣਨਗੇ ਜੀ, ਉਹ ਬਣਾਉਣਗੇ ਸਰਕਾਰ। ਸਰਕਾਰ ਕਿਸੇ ਦੀ ਵੀ ਬਣੇ, ਮੈਂ ਨਹੀਂ ਕਹਿੰਦਾ ਸਰਕਾਰ ਕਿਸੇ ਦੀ ਵੀ ਬਣੇ, ਪਰ ਲੋਕਾਂ ਲਈ ਜਿਹੜਾ ਹੈ ਕੰਮ ਕਰਨੇ। ਬਹੁਤ ਮੌਕਾ ਹੋ ਗਿਆ ਇਹਨਾਂ ਨੂੰ ਦੇਖਦੇ ਹਾਂ, ਪਰ ਗੱਲ ਸੁਣ ਲਿਓ ਵੀ ਸਰਕਾਰ ਜਿਹਦੀ ਮਰਜ਼ੀ ਬਣੇ, ਜਿਹੜਾ ਇਹਨਾਂ ਪਾਰਟੀਆਂ ਨੇ ਤੇ ਇਹਨਾਂ ਨੇ ਲੋਕਾਂ ਦਾ ਕੰਮ ਕੋਈ ਵੀ ਨਹੀਂ ਕਰਨਾ, ਸਾਰੇ ਆਪਣੇ ਆਪਣੇ ਨੂੰ ਲੋਚਦੇ ਨੇ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਇੱਕ ਮੌਕਾ ਦਿੱਤਾ ਜਾਏ ਤੇ ਸ਼ਾਇਦ ਪੰਜ ਸਾਲ ਹੀ ਨੇ, ਤੇ ਪੰਜ ਸਾਲ ਦੇ ਵਿੱਚ ਅਸੀਂ ਕੁਝ ਨਾ ਕੁਝ ਬਦਲਾਅ ਤੇ ਦੇਖਾਂਗੇ, ਸੱਤਰ ਪਰਸੈਂਟ ਬਦਲਾਅ ਤੇ ਦੇਖਾਂਗੇ ਵੀ ਪਹਿਲਾਂ ਪਹਿਲਾਂ ਵਰਗੀਆਂ ਚੀਜ਼ਾਂ ਨਾਲੋਂ ਕੁਝ ਅਸੀਂ ਅੱਗੇ ਤਾਂ ਕਰਕੇ ਵੇਖਾਂਗੇ ਵੀ ਭਾਈ ਹਾਂ ਕੁਝ ਪਹਿਲਾਂ ਨਾਲੋਂ ਬਿਹਤਰ ਤੇ ਹੋਇਆ। ਤੇ ਜਿਵੇਂ ਹੁਣ ਅੱਜ ਅਸੀਂ ਸੜਕਾਂ 'ਤੇ ਬੈਠ ਕੇ ਡਾਂਗਾਂ ਖਾ ਰਹੇ ਹਾਂ, ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ ਘਰੋਂ ਬੇਘਰ ਹੋਏ ਪਏ ਹਾਂ, ਸਾਡੇ 'ਤੇ ਪਰਚੇ ਦਰਜ ਹੋ ਰਹੇ ਨੇ, ਪੁਲਿਸ ਵਾਲੇ ਸਾਡੇ 'ਤੇ ਡਾਂਗਾਂ ਮਾਰਦੇ ਨੇ, ਹੁਕਮ ਚਾੜ੍ਹਦੇ ਨੇ, ਖੁਦ ਡੀ ਐਸ ਪੀ ਵਰਗੇ ਰੈਂਕ ਦੇ ਜਿਹੜੇ ਅਫਸਰ ਨੇ ਉਹ ਚੜ੍ਹ ਕੇ ਆਉਂਦੇ ਨੇ ਤੇ ਉਹ ਸਾਨੂੰ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਬਾਹਰ ਕਰੀ ਜਾਂਦੇ ਨੇ। ਤੇ ਜਿਹੜੇ ਹੁਣ ਲੋਕਾਂ ਦੀ ਸਹਿਮਤੀ ਆ ਵੀ ਅਸੀਂ ਨਹੀਂ ਦੇਣੀ ਜ਼ਮੀਨ, ਨਹੀਂ ਦੇਣੀ, ਤੇ ਹੁਣ ਧੱਕੇ ਨਾਲ ਥੋੜ੍ਹੀ ਆਪਾਂ ਉਹਨਾਂ ਨੂੰ ਜ਼ਮੀਨ ਦੇ ਵਿੱਚੋਂ ਬਾਹਰ ਕੱਢ ਕੇ ਉਹਨਾਂ ਦੀ ਜ਼ਮੀਨ 'ਤੇ ਕਬਜ਼ਾ ਕਰਾਂਗੇ। ਇਹ ਤਾਂ ਫਿਰ ਗੁੰਡਾ ਰਾਜ ਹੋ ਗਿਆ, ਇਹ ਤਾਂ ਫਿਰ ਸ਼ਰੇਆਮ ਹੀ ਇਹ ਗੱਲ ਹੋ ਗਈ ਵੀ ਭਾਈ ਇਹ ਮੁਲਕ ਤੁਹਾਡਾ ਨਹੀਂ, ਇਹ ਦੇਸ਼ ਤੁਹਾਡਾ ਨਹੀਂ। ਜੇ ਕਿਤੇ ਆਪਣੇ ਵਰਗਿਆਂ ਦੀ ਸੋਚ ਹੋਵੇ, ਆਪਣੇ ਵਰਗੇ ਲੋਕ ਜਿਹੜੇ ਨੇ ਕਿਤੇ ਹੋਣ ਮਾੜੇ ਮੋਟੇ ਪਾਵਰ 'ਚ, ਤੇ ਉਹਨਾਂ ਦੀਆਂ ਜ਼ਮੀਨਾਂ ਨੂੰ ਹੱਥ ਪਾ ਕੇ ਵੇਖੇ। ਤੇ ਹਾਲਾਂਕਿ ਮੈਂ ਇਸ ਗੱਲ ਦੇ ਬਹੁਤ ਪੱਖ ਦੇ ਵਿੱਚ ਹਾਂ ਕਿ ਭਾਈ ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਜੇ ਕੋਈ ਸਹਿਮਤੀ ਨਾਲ ਦਿੰਦਾ ਹੈ ਆਪਣੀ ਜ਼ਮੀਨ ਤਾਂ ਲਓ, ਜੇ ਕੋਈ ਨਹੀਂ ਦਿੰਦਾ ਤਾਂ ਨਾ ਦਿਓ। ਪਰ ਇਹਨਾਂ ਚੀਜ਼ਾਂ ਦਾ ਹੱਲ ਉਦੋਂ ਹੀ ਹੋਣਾ ਹੈ ਜਦੋਂ ਅਸੀਂ ਖਾਲਸਾ ਰਾਜ ਸਰਕਾਰ ਲੈ ਕੇ ਆਵਾਂਗੇ, ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਦੀ ਸਰਕਾਰ ਲੈ ਕੇ ਆਵਾਂਗੇ, ਖਾਲਸਾ ਸਰਕਾਰ ਬਣੇਗੀ। ਦੋ ਹਜ਼ਾਰ ਸਤਾਈ ਜਿਹੜਾ ਮਿਸ਼ਨ ਹੈ ਨਾ ਸਰਕਾਰ ਇਹ ਖਾਲਸਾ, ਜਦੋਂ ਉਹ ਪੂਰਾ ਹੋਇਆ ਤੇ ਸ਼ਾਇਦ ਸਾਡੇ ਵਰਗਿਆਂ ਨੂੰ ਜਿਹੜਾ ਥੋੜ੍ਹੀ ਜਿਹੀ ਰਾਹਤ ਮਿਲ ਜਾਏ। ਤੇ ਅਸੀਂ ਮੌਕਾ ਹੋਰਾਂ ਨੂੰ ਬਥੇਰੇ ਦਿੱਤੇ, ਇਹਨਾਂ ਨੂੰ ਵੀ ਹੁਣ ਮੌਕਾ ਦੇ ਕੇ ਦੇਖ ਲਿਆ, ਹੁਣ ਨਵੇਂ ਹੋਰ ਆਪਣੇ ਵਾਲਿਆਂ ਨੂੰ ਮੌਕਾ ਦੇ ਕੇ ਦੇਖੀਏ, ਆਪਣੇ ਲੋਕਾਂ ਨੂੰ ਅੱਗੇ ਲਿਆਈਏ ਤੇ ਸ਼ਾਇਦ ਸਾਡੇ ਵਰਗਿਆਂ ਨੂੰ ਕੁਝ ਸੁੱਖ ਦਾ ਸਾਹ ਆ ਜਾਏ। ਤੇ ਘੱਟੋ ਘੱਟ ਅਸੀਂ ਇੱਕ ਵਾਰੀ ਮੌਕਾ ਤਾਂ ਦੇ ਕੇ ਦੇਖੀਏ, ਉਦੋਂ ਬਾਅਦ ਦੀਆਂ ਚੀਜ਼ਾਂ ਜਿਹੜੀਆਂ ਨੇ ਬਾਅਦ ਨਾਲ ਦੇਖੀਆਂ ਜਾਣਗੀਆਂ। ਮੌਕਾ ਦੇਈਏ, ਘੱਟੋ ਘੱਟ ਸਾਡੇ ਵਰਗਿਆਂ ਨਾਲ ਇਹੋ ਜਿਹਾ ਵਤੀਰਾ ਤੇ ਨਹੀਂ ਨਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।